ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ Punjabi Chamatkari Upay ਤੇ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਇੱਕ ਛੋਟਾ ਜਿਹਾ ਚਮਤਕਾਰੀ ਉਪਾਅ ਦੱਸਾਂਗੇ, ਜਿਸ ਨੂੰ ਕਰਨ ਦੇ ਨਾਲ ਤੁਹਾਡੇ ਘਰ ਦੇ ਸਾਰੇ ਪ੍ਰੋਬਲਮ ਤੇ ਦੁੱਖ ਤਕਲੀਫ ਨੇ ਜਿਹੜੀਆਂ ਉਹ ਦੂਰ ਹੋ ਜਾਣਗੀਆਂ। ਤੇ ਇਸ ਦੇ ਨਾਲ ਨਾਲ ਤੁਹਾਨੂੰ ਅਸੀਂ ਇਹ ਜਾਣਕਾਰੀ ਦੱਸਾਂਗੇ ਅੱਜ ਦੀ ਵੀਡੀਓ ਦੇ ਵਿੱਚ ਕਿ ਜੇਕਰ ਤੁਸੀਂ ਰਸਤੇ ਦੇ ਵਿੱਚ ਕਿਤੋਂ ਵੀ ਆ ਰਹੇ ਹੋ ਜਾਂ ਫਿਰ ਕਿਤੇ ਵੀ ਜਾ ਰਹੇ ਹੋ ਤੇ ਰਸਤੇ ਦੇ ਵਿੱਚ ਜੇਕਰ ਤੁਹਾਨੂੰ ਡਿੱਗੇ ਹੋਏ ਪੈਸੇ ਮਿਲਦੇ ਨੇ ਤਾਂ ਉਹ ਡਿੱਗੇ ਹੋਏ ਪੈਸਿਆਂ ਦਾ ਸਾਨੂੰ ਕੀ ਸੰਕੇਤ ਮਿਲਦਾ ਹੈ, ਕਿ ਉਹ ਸਾਡੇ ਲਈ ਚੰਗਾ ਹੁੰਦਾ ਹੈ ਜਾਂ ਮਾੜਾ ਹੁੰਦਾ ਹੈ। ਕਿਉਂਕਿ ਕਈ ਲੋਕਾਂ ਦਾ ਇਹ ਕਹਿਣਾ ਹੁੰਦਾ ਹੈ ਕਿ ਉਹ ਪੈਸੇ ਨਹੀਂ ਚੁੱਕਣੇ ਚਾਹੀਦੇ, ਕਿਉਂਕਿ ਕਈ ਵਾਰ ਕਿਸੇ ਨੇ ਟੂਣਾ ਕੀਤਾ ਹੁੰਦਾ ਹੈ ਤੇ ਕਈ ਲੋਕਾਂ ਦਾ ਇਹ ਵਿਚਾਰ ਹੁੰਦੀ ਹੈ ਕਿ ਉਹਨਾਂ ਪੈਸਿਆਂ ਨੂੰ ਚੁੱਕ ਕੇ ਵਰਤ ਲੈਣਾ ਚਾਹੀਦਾ ਹੈ। ਸੋ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਕੁਝ ਛੋਟੇ-ਛੋਟੇ ਉਪਾਅ ਤੇ ਇਹ ਜਾਣਕਾਰੀ ਲੈ ਕੇ ਆਏ ਹਾਂ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਰਿਕਵੈਸਟ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਭੈਣ ਭਰਾ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਸੋ ਇਸੇ ਤਰੀਕੇ ਦੇ ਨਾਲ ਰਸਤੇ ਵਿੱਚ ਡਿੱਗੇ ਹੋਏ ਪੈਸੇ ਮਿਲਣਾ ਕਿਸ ਗੱਲ ਦਾ ਸੰਕੇਤ ਹੁੰਦਾ ਹੈ? ਰਸਤੇ ਦੇ ਵਿੱਚ ਜਾਂ ਫਿਰ ਕਿਸੇ ਵੀ ਜਨਤਕ ਥਾਂ ਤੇ ਅਚਾਨਕ ਪੈਸਾ ਮਿਲਣਾ ਇੱਕ ਆਮ ਘਟਨਾ ਹੋ ਸਕਦੀ ਹੈ, ਪਰ ਵਾਸਤੂ ਤੇ ਸ਼ਗਨ ਸ਼ਾਸਤਰ ਦੇ ਅਨੁਸਾਰ ਇਸ ਨੂੰ ਇੱਕ ਮਹੱਤਵਪੂਰਨ ਸੰਕੇਤ ਮੰਨਦੇ ਨੇ। ਇਹ ਸਿਰਫ ਇੱਕ ਆਰਥਿਕ ਲਾਭ ਨਹੀਂ, ਬਲਕਿ ਬ੍ਰਹਿਮੰਡੀ ਊਰਜਾ ਦੇ ਵੱਲੋਂ ਤੁਹਾਡੇ ਜੀਵਨ ਨੂੰ ਦਿੱਤਾ ਗਿਆ ਇੱਕ ਸੰਦੇਸ਼ ਹੁੰਦਾ ਹੈ। ਹਿੰਦੂ ਮਾਨਤਾਵਾਂ ਦੇ ਅਨੁਸਾਰ ਪੈਸਾ ਧਨ ਦੀ ਦੇਵੀ ਮਾਤਾ ਲਕਸ਼ਮੀ ਤੇ ਧਨ ਦੇ ਦੇਵਤਾ ਕੁਬੇਰ ਦੇ ਨਾਲ ਸੰਬੰਧਿਤ ਹੁੰਦਾ ਹੈ। ਇਸ ਲਈ ਰਸਤੇ ਦੇ ਵਿੱਚ ਪੈਸੇ ਦਾ ਮਿਲਣਾ, ਪੈਸੇ ਦੇ ਮਿਲਣ ਦਾ ਮਤਲਬ ਆਮ ਤੌਰ ਤੇ ਸਕਾਰਾਤਮਕ ਤੇ ਸ਼ੁਭ ਹੀ ਮੰਨਿਆ ਜਾਂਦਾ ਹੈ। ਕਿਉਂਕਿ ਕਈ ਘਰਾਂ ਦੇ ਵਿੱਚ ਕੀ ਹੁੰਦਾ ਹੈ ਕਿ ਜਦੋਂ ਕੋਈ ਸ਼ੁਭ ਤਿਉਹਾਰ ਹੁੰਦਾ ਹੈ ਜਾਂ ਫਿਰ ਦਿਨ ਹੁੰਦਾ ਹੈ ਜਾਂ ਕਿ ਫਿਰ ਨਵਾਂ ਸਾਲ ਹੁੰਦਾ ਹੈ, ਜਦੋਂ ਵੀ ਆਪਾਂ ਰਸਤੇ ਦੇ ਵਿੱਚ ਕਿਤੇ ਆਉਣੇ ਜਾਂਦੇ ਹਾਂ, ਬਹੁਤ ਘਰਾਂ ਦੇ ਵਿੱਚ ਜਿਹੜੇ ਬਜ਼ੁਰਗ ਹੁੰਦੇ ਆ ਉਹਨਾਂ ਨੂੰ ਜੇਕਰ ਰਸਤੇ ਦੇ ਵਿੱਚ ਡਿੱਗੇ ਹੋਏ ਪੈਸੇ ਮਿਲਦੇ ਆ ਤਾਂ ਉਹਨਾਂ ਦਾ ਹਮੇਸ਼ਾ ਇਹੀ ਕਹਿਣਾ ਹੁੰਦਾ ਸੀ ਕਿ ਸਾਡੇ ਕੋਲ ਸਾਰਾ ਸਾਲ ਧਨ ਹੀ ਆਵੇਗਾ, ਕਿਉਂਕਿ ਉਹਨਾਂ ਨੂੰ ਜੇਕਰ ਨਵੇਂ ਸਾਲ ਤੇ ਕੋਈ ਵੀ ਪੈਸਾ ਡਿੱਗਿਆ ਹੋਇਆ ਮਿਲਣਾ ਤੇ ਉਹਨਾਂ ਦੇ ਲਈ ਇਹ ਬਹੁਤ ਹੀ ਵਧੀਆ ਤੇ ਇੱਕ ਚੰਗਾ ਸੰਕੇਤ ਮੰਨਿਆ ਜਾਂਦਾ ਸੀ।
ਤੇ ਇਸ ਤੋਂ ਇਲਾਵਾ ਵਾਸਤੂ ਤੇ ਜੋਤਿਸ਼ ਸ਼ਾਸਤਰ ਦੇ ਅਨੁਸਾਰ ਸੰਕੇਤ ਰਸਤੇ ਦੇ ਵਿੱਚ ਪੈਸੇ ਮਿਲਣ ਦੀ ਘਟਨਾ ਨੂੰ ਕਈ ਤਰ੍ਹਾਂ ਦੇ ਸੰਕੇਤਾਂ ਦੇ ਨਾਲ ਜੋੜਿਆ ਜਾਂਦਾ ਹੈ, ਜੋ ਇਸ ਗੱਲ ਤੇ ਵੀ ਨਿਰਭਰ ਕਰਦਾ ਹੈ ਕਿ ਤੁਹਾਨੂੰ ਕੀ ਮਿਲਿਆ ਹੈ ਤੇ ਕਿਸ ਰੂਪ ਦੇ ਵਿੱਚ ਮਿਲਿਆ ਹੈ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਕਿ ਸਿੱਕਾ ਮਿਲਣਾ। ਜੇਕਰ ਤੁਹਾਨੂੰ ਰਸਤੇ ਦੇ ਵਿੱਚ ਕਈ ਵਾਰ ਕੀ ਹੁੰਦਾ ਹੈ ਕਿ ਸਾਨੂੰ ਕੋਈ ਨੋਟ ਡਿੱਗਿਆ ਹੋਇਆ ਮਿਲਦਾ ਹੈ ਤੇ ਜਾਂ ਫਿਰ ਸਾਨੂੰ ਕੋਈ ਸਿੱਕਾ ਮਿਲਦਾ ਹੈ। ਜੇਕਰ ਤੁਹਾਨੂੰ ਰਾਹ ਦੇ ਵਿੱਚ ਕੋਈ ਡਿੱਗਿਆ ਹੋਇਆ ਸਿੱਕਾ ਮਿਲਦਾ ਤਾਂ ਇਸ ਨੂੰ ਬਹੁਤ ਹੀ ਵਧੀਆ ਤੇ ਇੱਕ ਸ਼ੁਭ ਸੰਕੇਤ ਮੰਨਿਆ ਜਾਂਦਾ ਹੈ। ਹੁਣ ਗੱਲ ਕਰਦੇ ਹਾਂ ਪੁਰਾਣੇ ਕਰਮਾਂ ਦਾ ਫਲ। ਸਿੱਕਾ ਧਰਤੀ ਦੇ ਨਾਲ ਸਭ ਤੋਂ ਵੱਧ ਜੁੜਿਆ ਹੋਇਆ ਮੰਨਿਆ ਜਾਂਦਾ ਹੈ ਤੇ ਇਸ ਦਾ ਮਿਲਣਾ ਦਰਸਾਉਂਦਾ ਹੈ ਕਿ ਤੁਸੀਂ ਆਪਣੇ ਪਿਛਲੇ ਜਨਮਾਂ ਜਾਂ ਫਿਰ ਪੁਰਾਣੇ ਕਰਮਾਂ ਦੇ ਚੰਗੇ ਫਲ ਦੀ ਪ੍ਰਾਪਤੀ ਦੇ ਰਾਹ ਤੇ ਹੋ। ਕਹਿਣ ਦਾ ਭਾਵ ਇਹੀ ਕਿ ਜੇਕਰ ਤੁਹਾਡਾ ਪਹਿਲਾਂ ਕੋਈ ਕਾਰੋਬਾਰ ਨਹੀਂ ਸੀ ਚੱਲ ਰਿਹਾ ਤਾਂ ਹੁਣ ਤੁਹਾਡੇ ਸਾਰੇ ਕਾਰੋਬਾਰ ਚੱਲਣੇ ਸ਼ੁਰੂ ਹੋ ਜਾਣਗੇ ਤੇ ਤੁਹਾਡੀ ਸਫਲਤਾ ਤੁਹਾਡੇ ਪੈਰ ਚੁੰਮੇਗੀ। ਇਸ ਤੋਂ ਇਲਾਵਾ ਗੱਲ ਕਰਦੇ ਹਾਂ ਨਵੀਂ ਸ਼ੁਰੂਆਤ ਦੀ। ਜੇਕਰ ਤੁਸੀਂ ਕਿਸੇ ਨਵੇਂ ਕੰਮ, ਕਾਰੋਬਾਰ ਜਾਂ ਫਿਰ ਯੋਜਨਾ ਦੀ ਕੋਈ ਸ਼ੁਰੂਆਤ ਕਰਨ ਦੇ ਬਾਰੇ ਸੋਚ ਰਹੇ ਹੋ, ਕਹਿਣ ਦਾ ਭਾਵ ਕਿ ਜੇਕਰ ਤੁਸੀਂ ਕੋਈ ਚੰਗਾ ਕੰਮ ਕਰਨਾ ਚਾਹੁੰਦੇ ਹੋ ਜਾਂ ਫਿਰ ਕੋਈ ਵੀ ਤੁਸੀਂ ਆਪਣਾ ਬਿਜ਼ਨਸ, ਕੋਈ ਵੀ ਕੰਮਕਾਰ ਸ਼ੁਰੂ ਕਰਨ ਜਾ ਰਹੇ ਹੋ, ਤਾਂ ਸਿੱਕਾ ਮਿਲਣਾ ਇਸ ਗੱਲ ਦਾ ਸੰਕੇਤ ਹੈ ਕਿ ਤੁਹਾਨੂੰ ਅੱਗੇ ਵਧਣਾ ਚਾਹੀਦਾ ਹੈ। ਕਿਉਂਕਿ ਜਦੋਂ ਅਸੀਂ ਕੋਈ ਵੀ ਕੰਮ ਸ਼ੁਰੂ ਕਰਨਾ ਹੁੰਦਾ ਹੈ ਤੇ ਸਾਡਾ ਜਿਹੜਾ ਮਨ ਹੈ ਉਹ ਦੋ ਚਿੱਤਾ ਹੋ ਜਾਂਦਾ ਹੈ ਕਿ ਅਸੀਂ ਜੋ ਕੰਮ ਕਰਨ ਜਾ ਰਹੇ ਹਾਂ ਕਿ ਸਾਨੂੰ ਇਸ ਦੇ ਵਿੱਚ ਸਫਲਤਾ ਮਿਲੇਗੀ ਜਾਂ ਨਾ ਮਿਲੇਗੀ। ਕਿਉਂਕਿ ਕਈ ਵਾਰ ਇਹੀ ਹੁੰਦਾ ਹੈ ਕਿ ਅਸੀਂ ਕੋਈ ਕੰਮ ਜਾਂ ਆਪਣਾ ਬਿਜ਼ਨਸ ਸ਼ੁਰੂ ਕਰ ਲੈਂਦੇ ਹਾਂ, ਪਰ ਉਸ ਦੇ ਵਿੱਚ ਸਾਨੂੰ ਹਮੇਸ਼ਾ ਲੋਸ ਹੀ ਹੁੰਦਾ ਹੈ, ਪ੍ਰੋਫਿਟ ਨਹੀਂ ਹੁੰਦਾ ਤੇ ਸਾਡਾ ਉਹ ਬਿਜ਼ਨਸ ਬਿਲਕੁਲ ਠੱਪ ਹੋ ਜਾਂਦਾ ਹੈ। ਤੇ ਇਸੇ ਤਰੀਕੇ ਦੇ ਨਾਲ ਜਦੋਂ ਕੋਈ ਵੀ ਤੁਸੀਂ ਆਪਣਾ ਕੰਮ ਸ਼ੁਰੂ ਕਰਨ ਦੇ ਬਾਰੇ ਸੋਚ ਰਹੇ ਹੋ ਜਾਂ ਕੋਈ ਬਿਜ਼ਨਸ ਸ਼ੁਰੂ ਕਰਨ ਦੇ ਬਾਰੇ ਸੋਚ ਰਹੇ ਹੋ, ਤਾਂ ਉਸ ਸਮੇਂ ਜੇਕਰ ਤੁਹਾਨੂੰ ਕੋਈ ਸਿੱਕਾ ਮਿਲਦਾ ਹੈ ਤਾਂ ਉਹ ਇਸ ਗੱਲ ਦਾ ਹੀ ਸੰਕੇਤ ਹੁੰਦਾ ਹੈ ਕਿ ਤੁਹਾਨੂੰ ਜੋ ਵੀ ਤੁਸੀਂ ਕਾਰੋਬਾਰ ਸ਼ੁਰੂ ਕਰਨਾ ਚਾਹੁੰਦੇ ਹੋ ਉਹ ਸ਼ੁਰੂ ਕਰ ਲੈਣਾ ਚਾਹੀਦਾ ਹੈ ਤੇ ਪਰਮਾਤਮਾ ਤੁਹਾਡੇ ਨਾਲ ਹੈ, ਪਰਮਾਤਮਾ ਦੀ ਤੁਹਾਡੇ ਉੱਪਰ ਕਿਰਪਾ ਹੋਵੇਗੀ। ਇਸ ਤੋਂ ਇਲਾਵਾ ਗੱਲ ਕਰਦੇ ਹਾਂ ਆਤਮਿਕ ਜਾਗ੍ਰਿਤੀ ਦੀ। ਕਈ ਵਾਰ ਇਸ ਨੂੰ ਤੁਹਾਡੇ ਵੱਡੇ ਵਡੇਰਿਆਂ ਜਾਂ ਫਿਰ ਪੂਰਵਜਾਂ ਦੇ ਵੱਲੋਂ ਦਿੱਤਾ ਗਿਆ ਅਸ਼ੀਰਵਾਦ ਵੀ ਮੰਨਿਆ ਜਾਂਦਾ ਹੈ, ਜੋ ਇਹ ਦੱਸਦਾ ਹੈ ਸਾਨੂੰ ਕਿ ਉਹ ਤੁਹਾਡੇ ਨਾਲ ਨੇ, ਉਹਨਾਂ ਦਾ ਅਸ਼ੀਰਵਾਦ ਤੁਹਾਡੇ ਉੱਪਰ ਹੈ। ਤੁਸੀਂ ਕੋਈ ਵੀ ਕੰਮ ਕਰੋ ਉਸ ਦੇ ਵਿੱਚ ਤੁਹਾਨੂੰ ਹਮੇਸ਼ਾ ਪ੍ਰੋਫਿਟ ਹੀ ਹੋਵੇਗਾ, ਦਿਨ ਦੁੱਗਣੀ ਰਾਤ ਚੌਗਣੀ ਤੁਹਾਨੂੰ ਤਰੱਕੀ ਹੀ ਮਿਲੇਗੀ। ਤੇ ਇਸ ਤੋਂ ਇਲਾਵਾ ਇਹ ਤਾਂ ਕੁਝ ਸੰਕੇਤ ਸਨ ਜੇਕਰ ਸਾਨੂੰ ਸਿੱਕਾ ਮਿਲਦਾ ਹੈ ਤਾਂ ਉਸ ਦੇ। ਹੁਣ ਆਪਾਂ ਗੱਲ ਕਰਦੇ ਹਾਂ ਕਿ ਨੋਟ ਮਿਲਣਾ। ਜੇਕਰ ਸਾਨੂੰ ਕੋਈ ਡਿੱਗਿਆ ਹੋਇਆ ਨੋਟ ਮਿਲਦਾ ਹੈ ਤਾਂ ਨੋਟ ਮਿਲਣਾ ਸਿੱਕੇ ਦੇ ਮੁਕਾਬਲੇ ਦੇ ਵਿੱਚ ਵਧੇਰੇ ਸਪਸ਼ਟ ਤੇ ਮੌਜੂਦਾ ਜੀਵਨ ਦੇ ਨਾਲ ਜੁੜਿਆ ਹੋਇਆ ਸੰਕੇਤ ਮੰਨਿਆ ਜਾਂਦਾ ਹੈ। ਕਹਿਣ ਦਾ ਭਾਵ ਕਿ ਜੇਕਰ ਤੁਹਾਨੂੰ ਕੋਈ ਨੋਟ ਮਿਲਦਾ ਹੈ ਤਾਂ ਉਹ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਸ਼ੁਭ ਮੰਨਿਆ ਜਾਂਦਾ ਹੈ ਇੱਕ ਸਿੱਕੇ ਦੇ ਮੁਕਾਬਲੇ ਵਿੱਚ। ਤੇ ਇਸ ਤੋਂ ਇਲਾਵਾ ਆਪਾਂ ਗੱਲ ਕਰਦੇ ਹਾਂ ਧਨ ਦਾ ਪ੍ਰਵਾਹ ਵਧਣਾ। ਨੋਟ ਮਿਲਣ ਦਾ ਸਿੱਧਾ ਮਤਲਬ ਇਹ ਆ ਕਿ ਤੁਹਾਡੇ ਜੀਵਨ ਦੇ ਵਿੱਚ ਧਨ ਤੇ ਖੁਸ਼ਹਾਲੀ ਦਾ ਪ੍ਰਵਾਹ ਵਧਣ ਵਾਲਾ ਏ, ਆਰਥਿਕ ਤੰਗੀ ਦੂਰ ਹੋਣ ਦੇ ਸੰਕੇਤ ਨੇ। ਸੋ ਇਸੇ ਤਰੀਕੇ ਦੇ ਨਾਲ ਜਿਵੇਂ ਅਸੀਂ ਤੁਹਾਨੂੰ ਪਹਿਲਾਂ ਪਹਿਲਾਂ ਸ਼ੁਰੂਆਤ ਦੇ ਵਿੱਚ ਵੀਡੀਓ 'ਚ ਦੱਸਿਆ ਸੀ ਕਿ ਜੋ ਬਜ਼ੁਰਗ ਹੁੰਦੇ ਸਨ ਪਹਿਲਾਂ ਦੇ, ਜੇਕਰ ਉਹਨਾਂ ਨੂੰ ਨਵੇਂ ਸਾਲ ਤੇ ਕੋਈ ਵੀ ਨੋਟ ਡਿੱਗਿਆ ਹੋਇਆ ਮਿਲਦਾ ਹੁੰਦਾ ਸੀ ਤੇ ਉਹਨਾਂ ਦਾ ਇਹੀ ਕਹਿਣਾ ਹੁੰਦਾ ਸੀ ਕਿ ਹੁਣ ਹਮੇਸ਼ਾ ਸਾਰਾ ਸਾਲ ਸਾਡੇ ਘਰ ਦੇ ਵਿੱਚੋਂ ਧਨ ਦੀ ਕਮੀ ਨਹੀਂ ਆਵੇਗੀ, ਤੇ ਉਸ ਨੋਟ ਨੂੰ ਵੀ ਉਹ ਸਾਰਾ ਸਾਲ ਸੰਭਾਲ ਕੇ ਰੱਖਦੇ ਸਨ। ਤੇ ਇਸ ਦੇ ਨਾਲ ਨਾਲ ਆਪਾਂ ਗੱਲ ਕਰਨੀ ਆ ਕਰੀਅਰ ਦੇ ਵਿੱਚ ਤਰੱਕੀ। ਜੇ ਤੁਸੀਂ ਆਪਣੇ ਕੰਮ ਜਾਂ ਨੌਕਰੀ ਦੇ ਵਿੱਚ ਤਰੱਕੀ ਦੀ ਉਡੀਕ ਕਰ ਰਹੇ ਹੋ ਤਾਂ ਇਹ ਸੰਕੇਤ ਹੋ ਸਕਦਾ ਹੈ ਕਿ ਤੁਹਾਨੂੰ ਜਲਦੀ ਹੀ ਕੋਈ ਵੱਡਾ ਮੌਕਾ ਜਾਂ ਫਿਰ ਤਨਖਾਹ ਦੇ ਵਿੱਚ ਵਾਧਾ ਮਿਲ ਸਕਦਾ ਹੈ। ਕੰਮ ਪੂਰਾ ਹੋਣਾ, ਜੇ ਤੁਸੀਂ ਕਿਸੇ ਅਟਕੇ ਹੋਏ ਜਾਂ ਫਿਰ ਲਟਕਦੇ ਹੋਏ ਕੰਮ ਨੂੰ ਪੂਰਾ ਕਰਨ ਦੀ ਕੋਸ਼ਿਸ਼ ਕਰ ਰਹੇ ਹੋ ਤਾਂ ਨੋਟ ਮਿਲਣਾ ਇਹ ਦੱਸਦਾ ਹੈ ਕਿ ਉਹ ਕੰਮ ਜਲਦੀ ਹੀ ਸਫਲਤਾਪੂਰਵਕ ਪੂਰਾ ਹੋ ਜਾਵੇਗਾ। ਇਸ ਤੋਂ ਇਲਾਵਾ ਆਪਾਂ ਗੱਲ ਕਰਦੇ ਹਾਂ ਪੈਸੇ ਦੀ ਦਿਸ਼ਾ ਤੇ ਸਮਾਂ। ਵਾਸਤੂ ਸ਼ਾਸਤਰ ਦਿਸ਼ਾਵਾਂ ਨੂੰ ਬਹੁਤ ਮਹੱਤਵ ਦਿੰਦਾ ਹੈ। ਜੇ ਤੁਹਾਨੂੰ ਪੈਸਾ ਮਿਲਦਾ ਹੈ ਤਾਂ ਇਸ ਨਾਲ ਜੁੜੇ ਸਮੇਂ ਤੇ ਦਿਸ਼ਾ ਨੂੰ ਵੀ ਦੇਖਿਆ ਜਾਂਦਾ ਹੈ। ਜੇਕਰ ਸਵੇਰ ਦੇ ਸਮੇਂ ਤੁਹਾਨੂੰ ਡਿੱਗੇ ਹੋਏ ਪੈਸੇ ਮਿਲਦੇ ਹਨ ਤਾਂ ਸਮਝੋ ਕਿ ਕੰਮ ਜਾਂ ਫਿਰ ਕਾਰੋਬਾਰ ਦੇ ਵਿੱਚ ਤੁਹਾਨੂੰ ਵੱਡੀ ਸਫਲਤਾ ਮਿਲਣ ਵਾਲੀ ਹੈ। ਇਸ ਦੇ ਨਾਲ ਦੁਪਹਿਰ ਤੋਂ ਬਾਅਦ ਪੈਸੇ ਮਿਲਣ ਤੇ ਸਮਝੋ ਕਿ ਤੁਹਾਡੀ ਕਿਸਮਤ ਵਿੱਚ ਅਚਾਨਕ ਤੇ ਹੈਰਾਨੀਜਨਕ ਤਬਦੀਲੀ ਆਵੇਗੀ। ਦਿਸ਼ਾ ਦੀ ਗੱਲ ਕਰੀਏ ਤਾਂ ਜੇਕਰ ਉੱਤਰ ਦਿਸ਼ਾ, ਕੁਬੇਰ ਦੀ ਦਿਸ਼ਾ ਦੇ ਵਿੱਚ ਤੁਹਾਨੂੰ ਪੈਸੇ ਮਿਲਦੇ ਹਨ ਤਾਂ ਸਮਝੋ ਕਿ ਧਨ ਦੀ ਕਮੀ ਦੂਰ ਹੋਵੇਗੀ ਤੇ ਨਵੇਂ ਸਰੋਤ ਬਣਨਗੇ। ਜੇਕਰ ਪੂਰਬ ਦਿਸ਼ਾ, ਸੂਰਜ ਦੀ ਦਿਸ਼ਾ ਦੇ ਵਿੱਚ ਪੈਸੇ ਮਿਲਦੇ ਹਨ ਤਾਂ ਸਮਝੋ ਕਿ ਸਮਾਜ ਦੇ ਵਿੱਚ ਮਾਣ ਸਨਮਾਨ ਤੇ ਤੇਜ਼ੀ ਦੇ ਨਾਲ ਤਰੱਕੀ ਤੁਹਾਨੂੰ ਪ੍ਰਾਪਤ ਹੋਵੇਗੀ। ਸੋ ਇਸੇ ਤਰੀਕੇ ਦੇ ਨਾਲ ਮਿਲੇ ਹੋਏ ਪੈਸੇ ਨੂੰ ਸੰਭਾਲਣ ਦਾ ਸਹੀ ਵਾਸਤੂ ਤਰੀਕਾ। ਵਾਸਤੂ ਸ਼ਾਸਤਰ ਦੇ ਅਨੁਸਾਰ ਰਸਤੇ ਵਿੱਚ ਮਿਲੇ ਹੋਏ ਪੈਸੇ ਨੂੰ ਸਿਰਫ ਆਪਣੀ ਜੇਬ ਦੇ ਵਿੱਚ ਪਾਉਣਾ ਠੀਕ ਨਹੀਂ ਮੰਨਿਆ ਜਾਂਦਾ। ਇਹ ਪੈਸਾ ਇੱਕ ਕਿਸਮਤ ਦੀ ਭੇਟ ਹੈ, ਜਿਸ ਦੀ ਇੱਜ਼ਤ ਸਾਨੂੰ ਕਰਨੀ ਚਾਹੀਦੀ ਹੈ। ਤੁਰੰਤ ਖਰਚ ਨਾ ਕਰੋ। ਮਿਲੇ ਹੋਏ ਪੈਸੇ ਨੂੰ ਕਦੇ ਵੀ ਤੁਰੰਤ ਆਪਣੇ ਨਿੱਜੀ ਖਰਚਿਆਂ ਦੇ ਲਈ ਸਾਨੂੰ ਨਹੀਂ ਵਰਤਣਾ ਚਾਹੀਦਾ। ਇਸ ਗੱਲ ਦਾ ਖਾਸ ਕਰਕੇ ਧਿਆਨ ਰੱਖਣਾ ਚਾਹੀਦਾ ਹੈ। ਇਸ ਤੋਂ ਇਲਾਵਾ ਆਸ਼ੀਰਵਾਦ ਸਮਝੋ। ਇਸ ਨੂੰ ਮਾਂ ਲਕਸ਼ਮੀ ਦਾ ਆਸ਼ੀਰਵਾਦ ਮੰਨ ਕੇ ਪਹਿਲਾਂ ਇਸ ਨੂੰ ਇੱਕ ਵਾਰ ਆਪਣੇ ਮੱਥੇ ਦੇ ਨਾਲ ਲਗਾਓ ਤੇ ਤੁਸੀਂ ਧੰਨਵਾਦ ਕਹੋ।
ਪੂਜਾ ਘਰ ਦੇ ਵਿੱਚ ਰੱਖੋ। ਮਿਲੇ ਹੋਏ ਪੈਸੇ ਨੂੰ ਕੁਝ ਸਮੇਂ ਦੇ ਲਈ ਆਪਣੇ ਘਰ ਦੇ ਪੂਜਾ ਘਰ, ਮੰਦਰ ਜਾਂ ਜੋ ਵੀ ਤੁਸੀਂ ਪਾਠ ਪੂਜਾ ਵਾਲਾ ਸਥਾਨ ਬਣਾਇਆ ਉਸ ਵਿੱਚ ਜਾਂ ਉਸ ਜਗ੍ਹਾ ਤੇ ਰੱਖੋ ਜਿੱਥੇ ਤੁਸੀਂ ਪੈਸਾ ਰੱਖਦੇ ਹੋ, ਜਿਵੇਂ ਕਿ ਤਿਜੋਰੀ ਜਾਂ ਫਿਰ ਕੈਸ਼ ਬਾਕਸ ਦੇ ਵਿੱਚ। ਇਸ ਤੋਂ ਇਲਾਵਾ ਗੱਲ ਕਰਦੇ ਹਾਂ ਦਾਨ ਕਰਨ ਦੀ। ਦਾਨ ਕਰੋ। ਵਾਸਤੂ ਅਨੁਸਾਰ ਸਭ ਤੋਂ ਸ਼ੁਭ ਕੰਮ ਇਹ ਹੈ ਕਿ ਮਿਲੇ ਹੋਏ ਪੈਸੇ ਨੂੰ ਦਾਨ ਕਰ ਦਿੱਤਾ ਜਾਵੇ। ਕਿਸੇ ਗਰੀਬ ਨੂੰ ਭੋਜਨ ਕਰਵਾਉਣਾ, ਕਿਸੇ ਮੰਦਰ ਦੀ ਗੋਲਕ ਦੇ ਵਿੱਚ ਪਾਉਣਾ ਜਾਂ ਫਿਰ ਲੋੜਵੰਦਾਂ ਦੀ ਮਦਦ ਕਰਨਾ ਸਭ ਤੋਂ ਉੱਤਮ ਹੈ। ਇਸ ਦੇ ਨਾਲ ਇਸ ਤਰ੍ਹਾਂ ਕਰਨ ਦੇ ਨਾਲ ਉਹ ਸਕਾਰਾਤਮਕ ਊਰਜਾ ਕਈ ਗੁਣਾ ਹੋ ਕੇ ਤੁਹਾਡੇ ਜੀਵਨ ਦੇ ਵਿੱਚ ਵਾਪਸ ਆਉਂਦੀ ਹੈ। ਇਸ ਤੋਂ ਇਲਾਵਾ ਪਰਸ ਦੇ ਵਿੱਚ ਰੱਖਣ ਦਾ ਨਿਯਮ, ਜੇ ਤੁਸੀਂ ਇਸ ਨੂੰ ਆਪਣੇ ਪਰਸ ਦੇ ਵਿੱਚ ਰੱਖਣਾ ਚਾਹੁੰਦੇ ਹੋ ਤਾਂ ਇਸ ਨੂੰ ਬਾਕੀ ਪੈਸਿਆਂ ਦੇ ਨਾਲ ਨਾ ਮਿਲਾਓ। ਇਸ ਨੂੰ ਇੱਕ ਸ਼ੁਭ ਯਾਦ ਦੇ ਵਜੋਂ ਵੱਖਰੇ ਰੱਖਣੇ ਦੇ ਵਿੱਚ ਰੱਖੋ ਜਦੋਂ ਤੱਕ ਤੁਸੀਂ ਇਸ ਨੂੰ ਦਾਨ ਨਹੀਂ ਕਰ ਦਿੰਦੇ। ਸੋ ਇਸੇ ਤਰੀਕੇ ਦੇ ਨਾਲ ਇਸ ਤਰ੍ਹਾਂ ਵਾਸਤੂ ਸ਼ਾਸਤਰ ਤੇ ਸ਼ਗਨ ਸ਼ਾਸਤਰ ਦੇ ਵਿੱਚ ਇਸ ਘਟਨਾ ਨੂੰ ਸੰਭਾਵਨਾ ਤੇ ਕਿਸਮਤ ਦੇ ਆਉਣ ਦੇ ਇੱਕ ਮਹਾਨ ਸੰਕੇਤ ਦੇ ਵਜੋਂ ਦੇਖਦੇ ਨੇ, ਜਿਸ ਨੂੰ ਆਦਰ ਨਾਲ ਸਤਿਕਾਰ ਜਾਂ ਸਵੀਕਾਰ ਕਰਨਾ ਚਾਹੀਦਾ ਹੈ। ਇਹ ਸਾਰੀ ਜਾਣਕਾਰੀ ਜਨ ਰੁਚੀ ਨੂੰ ਧਿਆਨ ਦੇ ਵਿੱਚ ਰੱਖ ਕੇ ਦਿੱਤੀ ਜਾ ਰਹੀ ਹੈ। ਜੋਤਿਸ਼ ਤੇ ਧਰਮ ਦੇ ਉਪਾਅ ਤੇ ਸਲਾਹਾਂ ਨੂੰ ਆਪਣੀ ਆਸਥਾ ਤੇ ਵਿਸ਼ਵਾਸ ਤੇ ਅਜਮਾਓ। ਵੀਡੀਓ ਦਾ ਉਦੇਸ਼ ਸਿਰਫ ਤੁਹਾਨੂੰ ਬਿਹਤਰ ਸਲਾਹ ਦੇਣਾ ਹੈ। ਇਸ ਦੇ ਵਿੱਚ ਅਸੀਂ ਕਿਸੇ ਵੀ ਪ੍ਰਕਾਰ ਦਾ ਕੋਈ ਵੀ ਦਾਅਵਾ ਨਹੀਂ ਕਰਦੇ। ਹਾਂਜੀ, ਇਹ ਸੀ ਜੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ ਉਪਾਅ ਤੇ ਜਾਣਕਾਰੀ ਦੀ। ਜੇਕਰ ਤੁਹਾਨੂੰ ਸਾਡੀਆਂ ਇਸ ਤਰ੍ਹਾਂ ਦੀਆਂ ਉਪਾਅ ਤੇ ਜਾਣਕਾਰੀ ਦੀਆਂ ਵੀਡੀਓ ਚੰਗੀਆਂ ਲੱਗਦੀਆਂ ਨੇ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਭੈਣ ਭਰਾ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲੈ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ, ਨਵੇਂ ਉਪਾਅ ਤੇ ਨਵੀਂ ਜਾਣਕਾਰੀ ਦੇ ਨਾਲ। ਧੰਨਵਾਦ ਜੀ ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਜੀ।